ਸਰ, ਇਹ ਰਾਤ ਨਾਈਟ PCR 'ਤੇ ਮੈਂ ਡਿਊਟੀ ਕਰਦਾ ਸੀਗਾ ਜੀ ਰੇਲਵੇ ਰੋਡ 'ਤੇ। ਦੋ ਬੰਦੇ ਆਏ ਸਰ ਉੱਧਰੋਂ ਸਟੇਸ਼ਨ ਵੱਲੋਂ, ਉਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਸਰ, ਉਹ ਰੁਕੇ ਨਹੀਂ ਹੈ। ਜਦੋਂ ਅਸੀਂ ਉਹਦੇ ਮਗਰ ਇੱਕ ਮੋਟਰਸਾਈਕਲ ਲਗਾਇਆ ਅਤੇ ਉਹ ਕਿਸੇ ਬੰਦ ਗਲੀ ਦੇ ਵਿੱਚ ਮਤਲਬ ਵੜ ਗਏ, ਉਹ ਉੱਥੇ ਰੁਕ ਗਏ ਸਰ। ਉੱਥੇ ਜਾ ਕੇ ਅਸੀਂ ਫੜ ਲਏ ਦੋਨੇ ਜਣੇ ਜੀ। ਉਸ ਤੋਂ ਬਾਅਦ ਅਸੀਂ ਉਹਨੂੰ ਵੈਰੀਫਾਈ ਲਈ ਸਰ, ਥਾਣੇ ਲੈ ਕੇ ਜਾ ਰਹੇ ਸੀਗੇ ਸਰ। ਪਤਾ ਨਹੀਂ ਸਰ ਉਹਨਾਂ ਨੇ ਫਿਰ ਕਦੋਂ ਫੋਨ ਕਰਤਾ, ਦੋ ਬੰਦੇ ਉਹਨਾਂ ਨੇ ਤਿੰਨ ਹੋਰ ਬੁਲਾ ਲਏ ਸਰ। ਦੁਕਾਨ ਕੋਲੇ ਆਏ ਉਦੋਂ ਸਰ ਉਹਨਾਂ ਨੇ ਸਾਡੇ 'ਤੇ ਹਮਲਾ ਕਰ ਦਿੱਤਾ। ਪਹਿਲਾਂ ਤਾਂ ਗੁੱਥਮ ਗੁੱਥੀ ਹੁੰਦੇ ਰਹੇ ਸਰ, ਫਿਰ ਮੇਰੇ ਤੋਂ ਉਹਨਾਂ ਨੇ ਦੂਜਾ ਡੰਡਾ ਖੋਹ ਲਿਆ ਸਰ ਮੈਨੂੰ ਜੱਫੀ ਪਾ ਕੇ। ਜਦੋਂ ਮੈਂ ਥੱਲੇ ਡਿੱਗ ਗਿਆ ਸਰ, ਮੇਰੇ ਸਿਰ 'ਚ ਡੰਡਾ ਮਾਰਿਆ ਉਹਨਾਂ ਨੇ। ਮੁਲਾਜ਼ਮ ਨੂੰ ਸਰ ਇੱਦਾਂ ਕਰ ਰਹੇ ਆ, ਆਮ ਪਬਲਿਕ ਨੂੰ ਸਰ ਕੀ ਕਰ ਟੁੱਚ ਜਾਣਦੇ ਸਰ ਉਹ।
ਸਰ, ਕੀ ਮਾਮਲਾ ਹੈ?
ਇਹ ਸਹੀ ਸੁਖਵਿੰਦਰ ਸਿੰਘ ਸਰ।
ਕੀ ਮਾਮਲਾ ਕੀ ਹੋਇਆ ਹੈ?
ਸਰ, ਇਹ ਰਾਤ ਨਾਈਟ PCR 'ਤੇ ਮੈਂ ਡਿਊਟੀ ਕਰਦਾ ਸੀਗਾ ਜੀ ਰੇਲਵੇ ਰੋਡ 'ਤੇ। ਦੋ ਬੰਦੇ ਆਏ ਸਰ ਉੱਧਰੋਂ ਸਟੇਸ਼ਨ ਵੱਲੋਂ, ਉਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਸਰ, ਉਹ ਰੁਕੇ ਨਹੀਂ ਹੈ, ਉਹ ਵਾਪਸ ਚਲੇ ਗਏ। ਜਦੋਂ ਅਸੀਂ ਉਹਦੇ ਮਗਰ ਇੱਕ ਮੋਟਰਸਾਈਕਲ ਲਗਾਇਆ ਅਤੇ ਉਹ ਕਿਸੇ ਬੰਦ ਗਲੀ ਦੇ ਵਿੱਚ ਮਤਲਬ ਵੜ ਗਏ, ਉਹ ਉੱਥੇ ਰੁਕ ਗਏ ਸਰ। ਉੱਥੇ ਜਾ ਕੇ ਅਸੀਂ ਫੜ ਲਏ ਦੋਨੇ ਜਣੇ ਜੀ। ਉਸ ਤੋਂ ਬਾਅਦ ਅਸੀਂ ਉਹਨੂੰ ਵੈਰੀਫਾਈ ਲਈ ਸਰ, ਥਾਣੇ ਲੈ ਕੇ ਜਾ ਰਹੇ ਸੀਗੇ ਸਰ। ਪਤਾ ਨਹੀਂ ਸਰ ਉਹਨਾਂ ਨੇ ਫਿਰ ਕਦੋਂ ਫੋਨ ਕਰਤਾ, ਦੋ ਬੰਦੇ ਉਹਨਾਂ ਨੇ ਤਿੰਨ ਹੋਰ ਬੁਲਾ ਲਏ ਸਰ। ਜਦੋਂ ਅਸੀਂ ਬਗਲੀ ਵਾਲਿਆਂ ਦੀ ਦੁਕਾਨ ਕੋਲੇ ਆਏ ਉਦੋਂ ਸਰ ਉਹਨਾਂ ਨੇ ਸਾਡੇ 'ਤੇ ਹਮਲਾ ਕਰ ਦਿੱਤਾ। ਅਤੇ ਉਸ ਤੋਂ ਬਾਅਦ ਸਰ ਪਹਿਲਾਂ ਤਾਂ ਗੁੱਥਮ ਗੁੱਥੀ ਹੁੰਦੇ ਰਹੇ ਸਰ, ਫਿਰ ਮੇਰੇ ਤੋਂ ਉਹਨਾਂ ਨੇ ਦੂਜਾ ਡੰਡਾ ਖੋਹ ਲਿਆ ਸਰ ਮੈਨੂੰ ਜੱਫੀ ਪਾ ਕੇ। ਜਦੋਂ ਮੈਂ ਥੱਲੇ ਡਿੱਗ ਗਿਆ ਸਰ, ਮੇਰੇ ਸਿਰ 'ਚ ਡੰਡਾ ਮਾਰਿਆ ਉਹਨਾਂ ਨੇ। ਇੱਕ ਮੇਰੇ ਬਾਂਹ 'ਤੇ ਲੱਗਿਆ ਸਰ ਅਤੇ ਇੱਕ ਮੇਰੇ ਇੱਧਰ ਇੱਧਰ ਲੱਗਿਆ ਸਰ।
ਤੁਸੀਂ ਇਕੱਲੇ ਸੀ, ਦੋ ਕੌਣ ਕੌਣ ਸੀ?
ਨਹੀਂ, ਤਿੰਨ ਜਾਣੇ ਸੀਗੇ ਸਰ ਅਸੀਂ, ਹੌਲਦਾਰ ਆਪਣੇ ਗੁਰਪ੍ਰੀਤ ਸਿੰਘ ਅਤੇ ਇੱਕ ਹੌਲਦਾਰ ਜਤਿੰਦਰ ਸਿੰਘ ਸਰ।
ਉਹਨਾਂ ਸੱਟਾਂ ਸੁੱਟਾਂ ਲੱਗੀਆਂ?
ਇੱਕ ਦੇ ਥੋੜ੍ਹੀ ਜਿਹੀ ਛੋਟੀ ਲੱਗੀ ਸਰ, ਉਹ ਸਟਾਉਦਾ ਸੀਗਾ ਸਾਨੂੰ ਸਰ, ਉਹਦੇ ਘੱਟ ਲੱਗੀ ਸਰ ਵਿਚਾਰੇ ਦੇ।
ਪਤਾ ਲੱਗਿਆ ਕੌਣ ਸੀ ਬੰਦੇ ਨੂੰ ਕੋਈ ਹੈ?
ਸਰ, ਆਪਣੇ ਕੋਈ ਨਸ਼ੇੜੀ ਸੀਗੇ ਸਰ ਇੱਥੇ ਮਾਡਲ ਟਾਊਨ, ਬਾਅਦ 'ਚੋਂ ਪਤਾ ਲੱਗਿਆ ਕਹਿੰਦੇ ਮਾਡਲ ਟਾਊਨ ਦੇ ਆ ਜੀ ਉਹ।
ਨਾ ਚਲੋ, ਪੁਲਿਸ ਤੇ ਹਮਲਾ ਕਰਨ ਲੱਗੇ, ਕਿੰਨਾ ਇਹਨਾਂ ਦਾ ਹੌਸਲਾ ਬੁਲੰਦ ਹੋਇਆ ਹੋਇਆ? ਤੁਸੀਂ ਕੀ ਕਾਰਵਾਈ ਕਰੋਗੇ?
ਸਰ ਸਰ, ਹੁਣ ਦੇਖੋ, ਆਮ ਮੁਲਾਜ਼ਮ ਨੂੰ ਸਰ ਇੱਦਾਂ ਕਰ ਰਹੇ ਆ, ਆਮ ਪਬਲਿਕ ਨੂੰ ਸਰ ਕੀ ਕਰ ਟੁੱਚ ਜਾਣਦੇ ਸਰ ਉਹ। ਸਰ, PV 26 ਆਪਣੇ ਸਪਰਿੰਗਡੇਲ ਸਕੂਲ ਕੋਲੇ ਉਹਨਾਂ ਦੀ ਸਰ ਆਪਣੇ ਜਿਹੜੇ ਉਹ ਨੰਬਰ ਪਲੇਟਾਂ ਬਣਾਉਂਦੇ ਸਰ, ਉਹਨਾਂ ਦੀ ਦੁਕਾਨ ਆ ਉੱਥੇ। ਉਹੀ ਤਿੰਨ ਮੁੰਡੇ ਸੀਗੇ ਸਰ ਉਹ। ਅਤੇ ਉਸ ਤੋਂ ਬਾਅਦ ਸਰ ਮੈਨੂੰ ਉਹਨਾਂ ਨੂੰ ਥਾਣੇ ਭੇਜ ਦਿੱਤਾ ਸਰ। ਜਿਹੜਾ ਇੱਕ ਬਚ ਗਿਆ ਸੀਗਾ, ਤਿੰਨ ਜਾਣੇ ਭੱਜ ਗਏ ਸਰ। ਮੈਨੂੰ ਸਰ ਚੱਕ ਕੇ ਥਾਣੇ ਲੈ ਇੱਥੇ ਹਸਪਤਾਲ ਦਾਖਲ ਕਰਾ ਤਾ ਸਰ।
ਹੁਣ ਠੀਕ ਹੈ ਸੱਟਾਂ ਸੁੱਟਾਂ?
ਸੱਟਾਂ ਤਾਂ ਠੀਕ ਹੈ ਸਰ ਹੁਣ।
ਸਿਰ 'ਤੇ ਲੱਗੀਆਂ?
ਅੱਛਾ, ਹਾਂਜੀ, ਸਿਰ 'ਚ ਵੀ ਹੈਗੀ ਸਰ। ਰਾਤ ਸਿਟੀ ਸਕੈਨ ਕਰੀ ਸੀਗੀ ਸਰ, ਠੀਕ ਹੈ ਸਰ ਹੁਣ। ਸਿਟੀ ਸਕੈਨ ਕਰੀ ਸਰ, ਠੀਕ ਹੈ ਹੁਣ।
ਬਸ ਠੀਕ।
ਸਰ, ਇੱਕ ਰਾਤ ਮੁਲਾਜ਼ਮਾਂ ਨਾਲ ਮਾਮਲਾ ਹੋਇਆ, ਸਰ ਕੀ ਮਾਮਲਾ ਹੋਇਆ ਤੇ ਕੀ ਕਾਰਵਾਈ ਕੀਤੀ ਗਈ?
ਸਾਡਾ ਇੱਕ ਪੀਸੀਆਰ ਦਾ ਰਾਤ ਦਾ ਇੱਕ ਕਰਮਚਾਰੀ ਸੀ ਐਸਏ ਸੁਖਵਿੰਦਰ, ਉਹਨੂੰ ਤਿੰਨ ਜਿਹੜੇ ਵਿਅਕਤੀ ਸੀਗੇ ਉਹਨਾਂ ਨਾਲ ਕੁੱਟਮਾਰ ਕੀਤੀ ਹੈ, ਮਤਲਬ ਅਤੇ ਉਹਦੀ ਵਰਦੀ ਉਹਦੀ ਡਿਊਟੀ 'ਚ ਵਿਘਨ ਪਾਇਆ ਹੈਗਾ।
ਤੇ ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਐਫਆਈਆਰ ਰਜਿਸਟਰ ਕਰ ਲਈ ਹੈ ਤੇ ਸਾਡੀ ਤਫਤੀਸ਼ ਚੱਲ ਰਹੀ ਹੈ।